ਜਥੇਬੰਦੀਆਂ ਨੂੰ ਨਾਲ ਲੈ ਕੇ, ਬੀਕੇਯੂ ਸਿਰਸਾ ਵਾਲੇ ਜੋ ਪ੍ਰਧਾਨ ਨੇ, ਉਹਨਾਂ ਨੂੰ ਨਾਲ ਲੈ ਕੇ DC ਦਫ਼ਤਰ ਪਹੁੰਚੇ ਹਾਂ ਅੱਜ ਅਸੀਂ। ਜੇ ਐਕਸੀਅਨ ਸਾਹਿਬ ਨੂੰ ਦੇ ਸਾਰੇ, SDO ਸਾਹਿਬ ਦੇ ਸਾਰਿਆਂ ਖਿਲਾਫ ਅਸੀਂ ਠੋਸ ਕਾਰਵਾਈ ਕਰਾਂਗੇ ਜੇ ਅੱਜ ਕੋਈ ਕਾਰਵਾਈ ਅੱਗੇ ਨਾ ਹੋਈ ਤੇ।
ਸੀਨੀਅਰ ਮੈਂਬਰ ਨੇ ਜਥੇਬੰਦੀ ਦੇ, ਇਹਨਾਂ ਦੀ ਪਰਸਨਲ ਜ਼ਮੀਨ ਆ ਚੱਕ ਗੱਜੂ ਦੇ ਵਿੱਚ। ਵਿਸ਼ਵਾਸ ਦਿਵਾਇਆ ਗਿਆ ਸਾਨੂੰ ਵੀ ਆਪਾਂ ਇਹ ਤੇ ਜ਼ਰੂਰ ਕਾਰਵਾਈ ਕਰਾਂਗੇ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਇੱਕ ਐਪਲੀਕੇਸ਼ਨ ਜਿਹੜੀ ਆ, ਉਹ ਆਪਾਂ ਅੱਜ DC madam ਨੂੰ ਦੇ ਕੇ ਆਏ ਆ। ਉਹ ਜੇ ਇਸ ਸਬੰਧ ਵਿੱਚ ਮਾਈਨਿੰਗ ਬੰਦ ਨਾ ਕੀਤੀ ਗਈ ਤੇ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕੀਤਾ ਜਾਵੇ।
ਹਾਂਜੀ, ਮੈਂ ਗਗਨਦੀਪ ਸਿੰਘ, ਅੱਗੇ ਵੀ ਤੁਹਾਨੂੰ ਬਹੁਤ ਵਾਰ ਮੈਂ ਦੱਸ ਚੁੱਕਿਆ ਵਾਂ। ਔਰ ਅੱਜ ਮੈਨੂੰ ਇੱਥੋਂ ਤੱਕ ਪਹੁੰਚਣਾ ਪਿਆ ਕਿ ਮੈਨੂੰ ਜਥੇਬੰਦੀਆਂ ਨੂੰ ਨਾਲ ਲੈ ਕੇ, BKU Sirsa ਵਾਲੇ ਜੋ ਪ੍ਰਧਾਨ ਨੇ, ਉਹਨਾਂ ਨੂੰ ਨਾਲ ਲੈ ਕੇ DC ਦਫ਼ਤਰ ਪਹੁੰਚੇ ਹਾਂ ਅੱਜ ਅਸੀਂ। ਇੱਥੋਂ ਤੱਕ ਪਹੁੰਚਣਾ ਪਿਆ ਕਿ ਮੈਂ ਪਹਿਲਾਂ ਵੀ ਕਹਿ ਚੁੱਕਿਆ ਤੁਹਾਨੂੰ ਕਿ ਜੇ ਤੇ ਸਾਡੀ ਸੁਣਵਾਈ ਹੋ ਜਾਂਦੀ ਹੈ, ਠੀਕ ਹੈ, ਅਸੀਂ ਕਿਤੇ ਨਹੀਂ ਜਾਵਾਂਗੇ। ਪਰ ਅੱਜ ਮਜਬੂਰਨ ਸਾਨੂੰ ਅੱਜ DC ਦਫ਼ਤਰ ਜਾਣਾ ਪਿਆ, ਮੈਡਮ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ। ਤੋ ਅੱਜ ਐਕਸੀਅਨ ਸਾਹਿਬ ਨੂੰ ਦੇ ਸਾਰੇ, SDO ਸਾਹਿਬ ਦੇ ਸਾਰਿਆਂ ਖਿਲਾਫ ਅਸੀਂ ਠੋਸ ਕਾਰਵਾਈ ਕਰਾਂਗੇ ਜੇ ਅੱਜ ਕੋਈ ਕਾਰਵਾਈ ਅੱਗੇ ਨਾ ਹੋਈ ਤੇ।
ਤੁਹਾਨੂੰ ਦਿੱਤਾ ਗਿਆ DC ਸਾਹਿਬ ਵੱਲੋਂ?
ਦੇਖੋ ਜੀ, ਮੈਂ ਜਸਵੰਤ ਸਿੰਘ, ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਦਾ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ, ਔਰ ਆਪਾਂ ਕਾਫੀ ਦਿਨਾਂ ਤੋਂ ਐਕਸੀਅਨ ਮਾਈਨਿੰਗ ਪ੍ਰਦੀਪ ਸਿੰਘ ਸੰਧੂ ਜੀ, ਉਹਨਾਂ ਨੂੰ ਕਾਫੀ ਵਾਰੀ ਬੇਨਤੀ ਕੀਤੀ ਆ ਵੀ ਜੋ ਸਾਡੇ ਸੀਨੀਅਰ ਮੈਂਬਰ ਨੇ ਜਥੇਬੰਦੀ ਦੇ, ਇਹਨਾਂ ਦੀ ਪਰਸਨਲ ਜ਼ਮੀਨ ਆ ਚੱਕ ਗੱਜੂ ਦੇ ਵਿੱਚ, ਉਹ ਜ਼ਮੀਨ ਦੋਨੇ ਸਾਈਡਾਂ ਦੇ ਜ਼ਮੀਨ ਇਹਨਾਂ ਦੀ ਆ ਔਰ ਉੱਥੇ ਸੰਤ ਕ੍ਰੈਸ਼ਰ ਵਾਲੇ ਮਾਈਨਿੰਗ ਕਰਦੇ ਪਏ ਨੇ। ਉਸ ਸਬੰਧ ਵਿੱਚ ਕਈ ਵਾਰੀ ਆਪਾਂ ਮਿਲ ਚੁੱਕੇ ਹਾਂ ਔਰ SDO ਨਾਲ ਵੀ ਸੰਪਰਕ ਕੀਤਾ। SDO ਸਾਹਿਬ ਗੁਰਮੁਖ ਸਿੰਘ ਜੀ, ਉਹ ਕਹਿੰਦੇ ਨੇ ਵੀ ਮੇਰੇ ਕੋਲ ਉਹ ਏਰੀਆ ਨਹੀਂ ਪੈਂਦਾ। ਮੇਰੀ ਗੱਲ ਐਕਸੀਅਨ ਸਾਹਿਬ ਨਾਲ ਵੀ ਹੋਈ ਆ। ਐਕਸੀਅਨ ਸਾਹਿਬ ਕਹਿੰਦੇ ਨੇ ਵੀ ਉਹ ਵਾਕਈ ਵੀ ਉਹ ਜਿਹੜਾ SDO ਮੇਰੇ ਥੱਲੇ ਕੰਮ ਕਰਦਾ ਪਿਆ, ਪਰ SDO ਕਹਿ ਰਿਹਾ ਵੀ ਮੇਰੇ ਕੋਲ ਉਹ ਏਰੀਆ ਨਹੀਂ। ਔਰ ਮੈਂ ਇੱਥੇ ਦੱਸਣਾ ਜ਼ਰੂਰੀ ਸਮਝਦਾ ਵੀ ਆਪਾਂ ਬਾਰ-ਬਾਰ ਮਿਲ ਕੇ ਉਹ ਵਿਸ਼ਵਾਸ ਦਿਵਾਇਆ ਗਿਆ ਸਾਨੂੰ ਵੀ ਆਪਾਂ ਇਹ ਤੇ ਜ਼ਰੂਰ ਕਾਰਵਾਈ ਕਰਾਂਗੇ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਮੈਂ ਇੱਥੇ ਅੱਜ ADC ਸਾਹਿਬ ਨੂੰ ਵੀ ਮਿਲਿਆ, ਉਹਨਾਂ ਨੂੰ ਵੀ ਆਪਣੀ ਹੱਡਬੀਤੀ ਦੱਸੀ ਆ ਔਰ ਇੱਕ ਐਪਲੀਕੇਸ਼ਨ ਜਿਹੜੀ ਆ ਉਹ ਆਪਾਂ ਅੱਜ DC madam ਜੀ ਨੂੰ ਦੇ ਕੇ ਆਏ ਆ। ਉਹ ਜੇ ਇਸ ਸਬੰਧ ਵਿੱਚ ਮਾਈਨਿੰਗ ਬੰਦ ਨਾ ਕੀਤੀ ਗਈ ਤੇ ਸਾਨੂੰ ਸੰਘਰਸ਼ ਕਰਨ ਲਈ ਮਜਬੂਰ ਨਾ ਕੀਤਾ ਜਾਵੇ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿੱਥੇ ਮਾਈਨਿੰਗ ਹੋ ਰਹੀ ਹੈ, ਸੰਤ ਕ੍ਰੈਸ਼ਰ ਵਾਲੇ ਕਰਦੇ ਪਏ ਆ, ਉਸ ਜਗ੍ਹਾ ਦੇ ਜਿੱਥੇ ਮਾਈਨਿੰਗ ਹੋ ਰਹੀ ਆ, ਉਹਦੀ ਢਾਹ ਲੱਗ ਰਹੀ ਆ, ਉਹ ਤੇ ਢਿੱਗਾਂ ਡਿੱਗ ਕੇ ਕਿਸਾਨਾਂ ਦਾ ਜਿਹੜਾ ਗੰਨਾ ਉਹ ਵਿੱਚ ਡਿੱਗ ਰਿਹਾ। ਜਿੰਨਾ ਚਿਰ ਤੱਕ ਉੱਥੋਂ ਮਾਈਨਿੰਗ ਬੰਦ ਨਹੀਂ ਹੁੰਦੀ, ਆਪਾਂ ਸੰਘਰਸ਼ ਜਾਰੀ ਰੱਖਾਂਗੇ। ਔਰ DC madam ਦੀ ਨੌਲੇਜ ਚ ਲਿਆ ਕੇ ਆਏ ਆ ਔਰ ਮੰਗ ਪੱਤਰ ਦੇ ਕੇ ਆਇਆ। ਨਹੀਂ ਕੋਈ ਕਾਰਵਾਈ ਕਰਦੇ ਤੇ ਆਪਾਂ ਉਹ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਔਰ ਨੱਕ 'ਚ ਦਮ ਕਰ ਦਿਆਂਗੇ ਜੇ ਸਾਡੇ ਜਿਹੜੀਆਂ ਕਿਸਾਨਾਂ ਦੀ ਜ਼ਮੀਨਾਂ 'ਚ ਮਾਈਨਿੰਗ ਕਰਨੀ ਬੰਦ ਨਾ ਕੀਤੀ ਤੇ।
ਸਰ, ਜੇ ਗੱਲ ਕਰੀਏ ਰਾਵੀ ਦਰਿਆ ਦੇ ਵਿੱਚ ਬਿਲਕੁਲ ਖੰਜਰ ਕੀਤਾ ਜਾਇਆ ਕਰਦਾ ਹੈ, ਪਰ ਜੇ ਗੱਲਬਾਤ ਉੱਥੇ ਜਾ ਕੇ ਕਵਰਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਧਰੋਂ ਪਾਸੇ ਵੀ ਕਿਹਾ ਜਾਂਦਾ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ। ਕਿਆ ਉਹ ਦਰਿਆ ਦੇ ਵਿੱਚ ਆਪਣੇ ਖੇਤਾਂ ਨੂੰ ਕਿਤੇ ਪੁੱਟੇ ਗਏ ਨੇ?
ਮੈਂ ਕਿਹਾ ਜੀ, ਇੱਥੇ ਸਭ ਕੁਝ ਆਵਾ ਉੱਤਿਆ ਪਿਆ ਸਾਰਾ ਜੀ, ਕੋਈ ਸੁਣ ਕੇ ਰਾਜੀ ਨਹੀਂ। ਐਕਸੀਅਨ ਨੇ ਵੀ ਗੱਲ ਸੁਣੀ, ਉਹਨਾਂ ਰੋਜ਼ ਗੱਲ ਹੋ ਰਹੀ ਹੈ ਜੀ, ਮੈਂ ਬੰਦ ਕਰਾ ਦਿੰਦਾ ਜੀ, ਉੱਥੇ ਮਸ਼ੀਨਾਂ ਲੱਗੀਆਂ। ਇੱਥੇ ਇਹ ਵੀ ਦੱਸਣਾ ਜ਼ਰੂਰੀ ਆ, ਇਹ ਦੇਖੋ, ਇਹ ਜਿਹੜੀਆਂ ਅਖਬਾਰ ਦੀਆਂ ਖਬਰਾਂ ਨੇ ਔਰ ਇਹ ਜਿਹੜੀ ਮਾਈਨਿੰਗ ਹੋ ਰਹੀ ਆ ਉਹਦੀਆਂ ਫੋਟੋਆਂ, ਆਹ ਦੇਖੋ, ਸਾਰੀਆਂ ਫੋਟੋਆਂ ਨਾਲ ਲੱਗੀਆਂ ਪਈਆਂ ਨੇ। ਮੈਡਮ ਨੂੰ ਅੱਜ DC madam ਨੂੰ ਦੇ ਕੇ ਆਏ ਆ ਇਹ। ਇਹ ਦੇਖੋ ਮਾਈਨਿੰਗ ਰਾਤ ਦੇ ਟਾਈਮ ਮਾਈਨਿੰਗ ਹੋ ਰਹੀ ਆ। ਇਹ ਦੇਖੋ, ਸਾਰੀਆਂ ਫੋਟੋਆਂ ਨਾਲ ਲੱਗੀਆਂ ਪਈਆਂ, ਇਹ ਅਖਬਾਰ ਦੀਆਂ ਖਬਰਾਂ ਨਾਲ ਲੱਗੀਆਂ ਪਈਆਂ ਜੀ। ਇਹ ਦੇਖੋ, ਜਿਸਕੀ ਖੇਤ ਉਸਕੀ ਰੇਤ ਦੇ ਤਹਿਤ ਜਿਹੜੀ ਆ ਮਾਈਨਿੰਗ ਹੋ ਰਹੀ ਆ। ਇਹ ਸਿਰਫ ਹਊਆ ਬਣਾਇਆ ਗਿਆ ਕਿਸਾਨਾਂ ਨੂੰ ਵੀ ਇਹਨਾਂ ਨੂੰ ਇੱਥੋਂ ਕਹਿ ਕੇ ਰੇਤ ਕਿਸਾਨ ਨੂੰ ਨੀ ਚੁੱਕਣ ਦਿੰਦੇ, ਮਾਈਨਿੰਗ ਕਰਦੇ ਪਏ ਨੇ। ਪਤਾ ਨਹੀਂ ਕਿੱਡੇ ਕਿੱਡੇ ਮੋਟੇ ਗੱਫੇ ਦਿੱਤੇ ਨੇ ਇਹਨਾਂ ਨੇ, ਜਿਹੜੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਤੁਹਾਨੂੰ ਕੀ ਲੱਗਦਾ ਕਿ ਜਿਨ੍ਹਾਂ ਦੇ ਖੇਤ ਉਹਨਾਂ ਨੂੰ ਰੇਤ ਨਹੀਂ ਮਿਲਦੀ ਪਈ?
ਨਹੀਂ ਮਿਲਦੀ ਪਈ। ਏਦਾਂ ਤੁਹਾਡੇ ਨਾਲ ਕਿਸਾਨ ਖੜਾ ਜੀ, ਇਹ ਸਾਡੀ ਜਥੇਬੰਦੀ ਦਾ ਸੀਨੀਅਰ ਮੈਂਬਰ ਹੈ ਜੀ। ਇਹਦੀ ਆਪਣੀ ਜ਼ਮੀਨ ਜੋ ਮਾਈਨਿੰਗ ਹੋ ਰਹੀ ਹੈ ਜੀ, ਉਹਦੇ ਸੰਬੰਧ ਵਿੱਚ ਹੀ ਆਪਾਂ ਅੱਜ DC madam ਨੂੰ ਮਿਲੇ ਆ ਜੀ।
ਅਗਰ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ, ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ?
ਸਾਡੇ ਖਾਤੇ ਲਿਖਿਆ ਹੈ ਜੀ ਸੰਘਰਸ਼ ਕਰਨੇ। ਸਾਨੂੰ ਤਾਂ ਉਹ ਭਗਵੰਤ ਮਾਨ ਜੀ ਕਹਿੰਦੇ ਨੇ ਵੀ ਇਹ ਵਿਹਲੇ ਨੇ, ਇਹ ਸਾਨੂੰ ਵਿਹਲੇ ਹੀ ਸਮਝਦੇ ਨੇ ਵੀ ਵਿਹਲੇ ਧਰਨੇ ਲਾਉਣ ਜੋਗੇ ਨੇ। ਵੀ ਧਰਨੇ ਲਾਈਏ ਕਿਉਂ ਨਾ, ਸਾਡੀ ਕੋਈ ਗੱਲ ਸੁਣੇਗਾ ਤੇ ਧਰਨੇ ਕਾਹਲੇ ਲਾਈਏ? ਆਪਾਂ ਕੋਈ ਵਿਹਲੇ ਨਹੀਂਗੇ ਕਿ ਇੱਥੇ ਸੜਕਾਂ 'ਤੇ ਤੁਰੇ ਫਿਰੀਏ ਰੋਜ਼।